ਲਓ ਜੀ, ਧੁੰਦ ਦੇਖੋ, ਬਹੁਤ ਜ਼ਿਆਦਾ ਧੁੰਦ ਆ, ਧੁੰਦਾ ਧਾਰੀ ਆ ਗਿਆ। ਧੁੰਦ ਤਾਂ ਰੋਜ਼ ਹੀ ਹੁੰਦੀ ਆ, ਕਦੇ ਹੀ ਹੋਵੇ ਵੀ ਕਦੇ ਹੀ ਧੁੱਪ ਨਿਕਲ ਆਈ ਹੋਵੇ, ਹਨਾ। ਆ ਕੱਲ ਪਰਸੋਂ ਦੀ ਤਾਂ ਦੁਬਾਰਾ ਧੁੰਦ ਫੇਰ ਪੈਣ ਲੱਗੀ। ਤੇ ਮੈਂ ਲੈ ਕੇ ਆਈ ਖੁਸ਼ੀ ਲਈ ਚਾਹ। ਚਾਹ ਥੱਲੇ ਵਾਲੇ ਡੱਬੇ ਚ ਆ। ਮੈਂ ਉੱਥੋਂ ਹੀ ਕਾਹਤੇ ਨਹੀਂ ਪਾ ਕੇ ਲੈ ਕੇ ਆਈ? ਮੈਂ ਕਮਲੀ, ਖੁਸ਼ੀ ਕਮਲਾ ਨਹੀਂ ਹੈਗਾ, ਮੈਂ ਕਮਲੀ ਆ। ਹੈ ਖੁਸ਼ੀ ਹਨੇਰੇ 'ਚ ਖੜਾ, ਇਹਨੂੰ ਫੇਰ ਵੀ ਪਤਾ ਦੇਖ ਲੈ ਮੇਰੇ ਲਈ ਚਾਹ ਆ ਗਈ। ਹਾਂ, ਕੀ ਚਾਹੀਦਾ ਤੈਨੂੰ? ਆਹ ਦੇ ਪਾ ਕੇ ਦਿੰਨੀ ਆ। ਮੈਂ ਕਿਹਾ ਖੁਸ਼ੀ ਕਮਲਾ ਨਹੀਂ ਹੈਗਾ, ਮੈਂ ਕਮਲੀ। ਚਾਹ ਥੋੜੀ ਤਾਂ ਨਹੀਂ ਅੱਜ ਤੈਨੂੰ? ਬਹੁਤ ਆ ਬਾਲੀ ਚਾਹ ਦਾ ਕੀ ਪੀਣ, ਅਮਲੀ ਬਣ ਗਿਆ ਨਿਰਾ। ਦੇਖਣ ਦੇ ਬਾਅਦ ਤੱਤੀ ਤਾਂ ਨਹੀਂ? ਨਹੀਂ, ਠੀਕ ਜੀ ਹੋਈ ਆ, ਲੈ ਪੀਓ। ਬੋਲਣਾ ਫੂਕ ਲਈ। ਇੰਨਾ ਸ਼ਿਕਾਰੀ ਆ ਇਹ ਚਾਹ ਪੀਣ ਦਾ। ਲਾਡੋ ਕਿਵੇਂ ਆ ਲਾਡਿਆ? ਇੱਧਰ ਦੇਖ। ਲਾਡੋ ਤਾਂ ਭੱਜ ਭੱਜ ਕੇ ਭੱਜ ਭੱਜ ਕੇ ਕਿੱਥੇ ਚੱਲਿਆ ਸੀ ਤੂੰ ਲਾਡਿਆ? ਤੂੰ ਲਾਡਿਆ ਕਿੱਥੇ ਚੱਲਿਆ ਸੀ? ਹੈ ਤੂੰ ਮੈਂ ਛੱਡ ਕੇ ਚੱਲਿਆ ਸੀ? ਕਿੱਥੇ ਚੱਲਿਆ ਸੀ ਮੈਂ ਪੁੱਤ? ਮੈਂ ਪੁੱਤ ਹੇ, ਮੇਰਾ ਪੁੱਤ ਆ ਹੇ। ਤੈਨੂੰ ਦਿਖਦਾ ਨਹੀਂ? ਆ ਖੜ ਜਾ, ਆ ਕੈਮਰੇ ਨਾਲ ਲੈ ਫੜ। ਆ ਦੇ ਆ ਦੇ ਆ ਦੇ ਆ ਦੇ ਆ ਦੇ, ਪੁੱਛ ਪੁੱਛ ਆ ਦੇ ਆ ਲਾਡੋ ਨੂੰ ਪੁੱਛ ਕੇ ਲਾਡੋ ਕਿਵੇਂ ਆ? ਆ ਦੇ, ਆ ਕੀ ਲਾਇਆ ਹੋਇਆ? ਕੁਝ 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 ਆ ਦੇ ਆ ਦੇ, ਲੈ ਫੜ ਲੈ ਫੜ ਫੜ ਫੜ। ਆ ਦੇ। ਸੋਹਣਾ ਬੱਚਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਬਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਆ ਜਿਹੜਾ ਪਤਾ ਨਹੀਂ ਕਿੰਨਾ ਹੋ ਗਿਆ, ਨੌ ਤਾਂ ਵੱਜੇ ਗਏ ਹੋਣੇ ਨੇ, ਪੱਕਾ ਵੱਜ ਗਏ ਹੋਣਗੇ। ਆਹ ਸ਼ਾਲ ਖਾ ਲਿਆ, ਸ਼ਾਲ ਖਾ ਲਿਆ, ਮੇਰਾ ਸ਼ਾਲ ਖਾ ਲਿਆ ਕਾਕੇ ਨੇ। ਕਾਕਾ ਹੀ ਮੇਰਾ ਕਾਕਾ, ਭੂੰਡ ਵਟਾਪਾ ਜਿਹਾ, ਬਹੁਤ ਸ਼ਾਊ ਬੱਚਾ ਹੈ। ਸ਼ਾਊ ਆ ਤੂੰ? ਲਿਆ ਖੁਸ਼ੀ ਦੇ ਦੰਗਾ ਚਾਹ ਪੀ ਲਈ, ਲੈ ਦੇ ਦੇ, ਲੈ ਜਾਵਾਂ, ਲੈ ਫੜਾ, ਭਾਂਡੇ ਮਾਂਜ ਦੀਏ। ਠੰਡ ਬਹੁਤ ਜ਼ਿਆਦਾ ਆ, ਧੁੰਦ ਬਹੁਤ ਜ਼ਿਆਦਾ ਆ, ਅੰਦਰੇ ਲੁੱਕ ਛਿਪ ਕੇ ਰਹੋ। ਤੇ ਆਪਾਂ ਚੱਕ ਦਈਏ ਗੋਹਾ, ਲੈ ਇਹਨਾਂ ਨੂੰ ਟੋਕਰੀਆਂ ਟੋਕਰੀਆਂ ਚਕਾ ਦਈਏ, ਗੋਹੇ ਵਾਲੀਆਂ ਭਰਨ ਲੱਗੇ ਹੋਏ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਲੇਟ ਹੋ ਗਏ,
ਹੋ ਜਾਂਦਾ ਜੀ ਕਦੇ ਕਦੇ।
ਅੱਜ ਆਪੇ ਚੱਕਦੇ ਹੋ।
ਅੱਜ ਚੂੜੇ ਗਏ ਹੋਏ ਨੇ।
ਸਾਡੇ ਸਾਡੇ ਨਾ ਇੱਥੇ ਇੱਕ ਕੋਈ ਬਾਹਰੋਂ ਆਇਆ ਹੋਇਆ ਐਨ ਆਰ ਆਈ ਹੈ ਨਾ। ਹਾਂ, ਹੁਣ ਉਹਨੇ ਆਏ ਜਾਣਾ, ਉਹ ਜਨਵਰੀ 'ਚ ਆਉਂਦਾ ਹੁੰਦਾ ਹਨਾ। ਵੀ ਮਤਲਬ ਕਦੇ ਕਦਾਈ ਉਹ ਇਹਨਾਂ ਨੂੰ ਨਾ ਟੋਕਰੀ ਸਿੱਟਣ ਗਿਆ ਨੂੰ ਜਾਂ ਸਿੱਟ ਕੇ ਆਉਂਦਿਆਂ ਨੂੰ ਮਿਲ ਜਾਂਦਾ ਹੁੰਦਾ। ਔਰ ਉਹਨੇ ਪੁੱਛਣਾ ਅੱਜ ਆਪੇ ਲੱਗਿਆ ਹੋਇਆ, ਇਹਨੇ ਕਿ ਪਤਾ ਕੀ ਚੂੜੇ ਵਿਆਹ ਗਏ ਹੋਏ ਨੇ। ਮੈਂ ਕਿਹਾ ਕਿੱਥੇ ਗਏ ਹੋਏ ਨੇ ਜਿਹੜੇ ਮੁੜਦੇ ਹੀ ਨਹੀਂ, ਇਹੋ ਜਿਹਾ ਕਿਹੜਾ ਪੱਕਾ ਪਰਮਾਨੈਂਟਲੀ ਵਿਆਹ, ਤੁਸੀਂ ਕਹੋ ਅਸੀਂ ਤਾਂ ਆਪੇ ਚੱਕਦੇ ਆ। ਕਹਿੰਦੇ ਕਹਿੰਦੇ ਉਹ ਵੀ ਤਾਂ ਮੈਨੂੰ ਐਂ ਪੁੱਛਦਾ ਹੁੰਦਾ, ਉਹਦਾ ਵੀ ਰੋਜ਼ ਦਾ ਇੱਕੋ ਸਵਾਲ, ਅੱਜ ਆਪੇ ਚੱਕਦਾ, ਤੇ ਇਹਨਾਂ ਦਾ ਵੀ ਰੋਜ਼ ਦਾ ਇੱਕੋ ਹੀ ਜਵਾਬ ਹੁੰਦਾ, ਇਹ ਉਹ ਵਿਆਹ ਗਏ ਹੋਏ ਨੇ। ਆ ਮੁੜਦਾ ਹੀ ਨਹੀਂ ਹੈਗੇ ਵਿਆਹ ਤੋਂ, ਕਹਿੰਦਾ ਉਹ ਨਹੀਂ ਮੁੜਦੇ ਹੈਗੇ। ਧੁੰਦ ਦੇਖੋ, ਬਹੁਤ ਜ਼ਿਆਦਾ ਧੁੰਦ ਆ, ਧੁੰਦਾ ਧਾਰੀ ਧੁੰਦਾ ਧਾਰੀ ਆਇਆ ਹੋਇਆ, ਬੜੀ ਜ਼ਿਆਦਾ ਧੁੰਦ ਪਈ ਪਈ ਆ। ਹੋ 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 ਹੋ। ਲੈ ਇੰਨੀਆਂ ਕਾਟਵਾਂ ਦੇ ਜਿੱਥੇ ਆ ਚਿੱਟਾ ਚਿੱਟਾ ਦਿਖਦਾ ਕਾਟਵਾਂ ਤੇ ਕਬੂਤਰ, ਇਹ ਕਬਾ ਕਾਟਵਾਂ ਦੀਆਂ ਨੇ ਖੁੱਡਾਂ ਪੱਟੀਆਂ ਨੇ, ਕਬੂਤਰ ਤਾਂ ਹੱਲੇ ਆਏ ਨਹੀਂ ਹੋਣੇ। ਕਬੂਤਰ ਨੂੰ ਫਿਰਦੇ ਤਾਂ ਹੈਗੇ ਆ, ਆਪਣੇ ਘਰ ਵਾਲੇ ਕਬੂਤਰ ਫਿਰਦੇ ਨੇ, ਘਰ ਵਾਲੇ ਕਬੂਤਰ ਮਤਲਬ ਜਿਹੜੇ ਆਪਣੇ ਰਹਿੰਦੇ ਆ ਤੂੜੀ ਵਾਲੇ ਘਰ, ਅਸੀਂ ਉਹਨਾਂ ਨੂੰ ਘਰ ਵਾਲੇ ਕਬੂਤਰ ਕਹਿੰਦੇ ਆ। ਤੇ ਲਾਈਏ ਝਾੜੂ ਝੂੜੂ, ਕਰੀਏ ਕੰਮ। ਵਿਆਹ ਤੋਂ ਫਿਰ ਮੁੜਦੇ ਨਹੀਂ ਹੈ, ਉਹਨਾਂ ਨੂੰ ਕਹੋ ਵੀ ਇੱਕ ਜਣਾ ਵਿਆਹ ਜਾਇਆ ਕਰੋ।
ਉਹ ਬੱਤੀ ਤੇਤੀ ਤਰੀਕ ਨੂੰ ਮੁੜਨਗੇ।
ਬੱਤੀ ਤੇਤੀ ਹੈ ਦੋ ਹਜ਼ਾਰ ਛੱਬੀ ਦੀ ਬੱਤੀ ਤੇਤੀ ਤਰੀਕ ਨੂੰ ਮੁੜਨਗੇ, ਉਦੋਂ ਪਹਿਲਾਂ ਨਹੀਂ ਮੁੜਦੇ ਹੈ।
ਨਾ।
ਹਾਂ ਪੁੱਤ, ਬਾਹਰ ਨਹੀਂ ਜਾਣਾ, ਠੰਡਾ, ਅੰਦਰੇ ਲੁਕੇ ਰਹੋ, ਲੁਕੇ ਰਹੋ, ਲੁਕੇ ਰਹੋ। ਲਓ ਜੀ, ਲਾਈਏ ਆਹ ਸ਼ਾਲ ਸ਼ੂਲ ਜਿਹਾ ਤੇ ਚਕਾਵਾਂ ਟੋਕਰੀਆਂ, ਫੋਨ ਰੱਖਾਂ, ਫੋਨ ਅੰਦਰੇ ਰੱਖ ਕੇ ਆਉਣੀ ਆ ਮੈਂ, ਇੱਥੇ ਹੀ ਰੱਖ ਲੈਂਦੀ ਆ। ਤੇ ਲਾਵਾਂ ਝਾੜੂ। ਤੇ ਵੀਡੀਓ ਨੂੰ ਹਾਈਪ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇਕਰ ਨਹੀਂ ਕੀਤਾ ਹੋਇਆ, ਤੇ ਕਮੈਂਟਸ ਜ਼ਰੂਰ ਕਰ ਦਿਓ ਭੈਣੇ, ਸਾਰੇ ਜਾਣੇ ਕਮੈਂਟਸ ਕਰਿਆ ਕਰੋ, ਤੁਹਾਡਾ ਭਰਾ ਉਡੀਕਦਾ ਰਹਿੰਦਾ ਕਮੈਂਟਸ ਪੜ੍ਹਨ ਲਈ।
ਕਮੈਂਟ ਕਰਦੇ ਹੋ ਜੀ।
ਇਹ ਬੜੇ ਉਤਾਵਲੇ ਹੁੰਦੇ ਆ ਕਮੈਂਟ, ਇਹਨਾਂ ਰੀਡ ਕਰਨੇ ਹੁੰਦੇ ਆ ਹਨਾ, ਅੰਗਰੇਜ਼ੀ ਅਗਲੇ ਨੂੰ ਪੜ੍ਹਨੀ ਨਹੀਂ ਆਉਂਦੀ। YouTube ਨੇ ਆਹ ਬਹੁਤ ਸੋਹਣੀ ਕਿਰਪਾ ਕਰਤੀ ਜਿਹੜਾ ਟਰਾਂਸਲੇਸ਼ਨ ਕਰ ਦਿੰਦਾ ਹਨਾ, ਟਰਾਂਸਲੇਸ਼ਨ ਕਰਕੇ ਇਹ ਪੜ੍ਹ ਲੈਂਦੇ ਨੇ। ਇਹਨਾਂ ਨੂੰ ਅੰਗਰੇਜ਼ੀ ਨਹੀਂ ਪੜ੍ਹਨੀ ਆਉਂਦੀ, ਥੋੜ੍ਹੀ ਆਉਂਦੀ ਜਾਣੀ ਥੋੜ੍ਹੀ ਪੜ੍ਹ ਲੈਂਦੇ ਨੇ, ਜਿਵੇਂ ਨਾਈਸ ਪੜ੍ਹ ਲਿਆ, ਹੋਰ ਕੀ ਪੜ੍ਹ ਲੈਂਦੇ ਹੋ?
ਵੈਰੀ ਨਾਈਸ, ਵਧੀਆ।
ਹੋਰ ਆ ਸੁਣਿਓ, ਹੋਰ ਹੋਰ ਕੀ ਪੜ੍ਹ ਲੈਂਦੇ ਹੋ?
ਬਸ ਹੋਰ।
ਜੇ ਕੋਈ ਵੱਡਾ ਸਾਰਾ ਅੰਗਰੇਜ਼ੀ ਦੇ ਵਿੱਚ ਭੈਣ ਜਿਹੜੇ ਉਹ ਜਿੰਦਰਪਾਲ ਸਿੰਘ ਬੈਂਸ ਆ ਨਾ, ਇੱਕ ਆਈਡੀ ਤੋਂ ਕਮੈਂਟ ਕਰਦੇ ਹੁੰਦੇ ਆ, ਉਹ ਵੱਡਾ ਸਾਰਾ ਅੰਗਰੇਜ਼ੀ 'ਚ ਕਰਦੇ ਹੁੰਦੇ ਆ ਹਨਾ, ਫਿਰ ਇਹ ਉਹਨੂੰ ਟਰਾਂਸਲੇਸ਼ਨ ਕਰਨਗੇ ਹਨਾ, ਟਰਾਂਸਲੇਸ਼ਨ ਕਰਕੇ ਪੜ੍ਹਨਗੇ ਇੱਥੇ, ਫਿਰ ਉਹ ਜਿਹੜੀ ਉਹ YouTube ਵਾਲੀ ਟਰਾਂਸਲੇਸ਼ਨ ਆ ਨਾ, ਉਹ ਥੋੜ੍ਹੀ ਜਿਹੀ ਗਲਤ ਮਲਤ ਕਰ ਦਿੰਦੇ ਨੇ, ਫਿਰ ਇਹ ਮੇਰੇ ਤੋਂ ਪੁੱਛਦੇ ਫਿਰਨਗੇ, ਮੈਂ ਇਹਨਾਂ ਨੂੰ ਕਹਿ ਦੂੰਗੀ ਬਹਿ ਜਾਓ ਬਹਿ ਜਾਓ, ਮੈਂ ਪੜ੍ਹ ਕੇ ਦੱਸੂੰਗੀ।
ਇੱਧਰ ਹੋ।
ਇੱਕ ਦੋ ਹੀ ਸ਼ੌਂਕ ਨਹੀਂ ਬਾਹਲੇ ਨਖਰੋ, ਜਾਨਵਰ ਪੁੱਤਾਂ ਵਾਂਗੂ ਪਾਲੇ ਨਖਰੋ ਤੇ ਕੱਲ੍ਹ।
ਲਓ ਜੀ, ਚਾਰ ਵੱਜ ਗਏ, ਚਾਰ ਤੋਂ ਵੀ ਸਾਢੇ ਚਾਰ ਹੋ ਗਏ, ਲੈ ਲਓ ਪਤਾ, ਮੈਂ ਤਾਂ ਘੰਟਾ ਅੱਧਾ ਘੰਟਾ ਲੇਟ ਹੀ ਰਹਿੰਦੀ ਆ ਹਨਾ। ਤੇ ਹੁਣ ਆਪਾਂ ਧਾਰਾਂ ਚੋਵਾਂਗੇ, ਪਹਿਲਾਂ ਚਾਹ ਪੀਵਾਂਗੇ, ਚਾਹ ਪਾਈ ਪਈ ਹੈ ਇੱਧਰ, ਬੈਦ ਸਾਹਿਬ ਪਤਾ ਨਹੀਂ ਕੀ ਕੁੱਟਣ ਲੱਗੇ ਹੋਏ ਨੇ। ਬੈਦ ਸਾਹਿਬ ਚਾਹ ਪੀ ਲਓ,
ਨਹੀਂ ਫੜਾ ਲੈ ਹੁਣ ਕਾ ਭੱਜ ਲਾ।
ਗਜਰੇਲਾ ਤਾਂ ਨਹੀਂ ਖਾਣਾ?
ਮੈਂ ਕਹਾਂ ਪਤਾ।
ਨਾ ਖਾ ਲਓ, ਦੇਖ ਲਓ ਥੋੜਾ ਜਿਹਾ ਖਾਣਾ, ਵਧਾ ਲਓ ਪੇਟ ਪੂਟ।
ਅਸੀਂ ਤਾਂ ਖਾਂਦੇ ਪੀਂਦੇ ਘਰ ਦੇ ਹੀ ਆ।
ਅੱਛਾ ਜੀ, ਕਿੰਨਾ ਕੁ ਖਾਂਦੇ ਪੀਂਦੇ ਘਰ ਦੇ ਉਹ ਵੀ ਦੱਸੋ ਮੈਨੂੰ।
ਆਹੋ,
ਹਾਏ ਠੰਡ ਲੱਗਦੀ, ਮੈਂ ਤਾਂ ਸ਼ਾਲ ਲੈਣਾ, ਮੈਂ ਵੀ ਇੱਥੇ ਬਹਿ ਗਈ।
ਅਸੀਂ ਤਕੜੇ ਬੰਦੇ ਆ।
ਕਿੰਨੇ ਕੁ ਖਾਂਦੇ ਪੀਂਦੇ ਘਰ ਦੇ ਇਹ ਤਾਂ ਦੱਸੋ। ਕੀ ਖਿਲਾਉਂਦੇ ਹੁੰਦੇ ਨੇ ਭਾਬੀਆਂ? ਹੂੰ
ਕੀ ਕਰਾਉਣਾ ਸਿੱਤਰ
ਹੂੰ
ਕਦੇ ਇੱਤਰ।
ਹੂੰ ਭਾਬੀਆਂ ਕਦੇ।
ਆ ਖੂਨ ਕਿੱਥੋਂ ਕੱਢ ਲਿਆ ਨਾ?
ਮੈਨੂੰ ਵੀ ਸ਼ੱਕ ਲੱਗਿਆ ਸੀ ਇੱਥੇ ਮੇਰੇ ਪਿੰਪਲ ਜੀ ਹੋਈ ਹੋਈ ਸੀ,
ਉਹ ਲਾ ਲਾ ਵੈਸਲੀਨ।
ਵੈਸਲੀਨ ਲਾਉਣੀ ਪਊ।
ਹਾਏ ਹਾਏ, ਕੀ ਕਰਾਉਣਾ, ਕੀ ਖਾਣਾ?
ਕੀ ਖਿਲਾਉਂਦੀਆਂ ਹੁੰਦੀਆਂ ਸੀ ਦੱਸੋ? ਕਦੇ ਗਜਰੇਲਾ ਬਣਾਇਆ ਸੀ?
ਨਾ, ਕੁਛ ਨਹੀਂ ਬਣਾਇਆ ਸੀ ਤਾਂ ਗਰੀਬ ਸੀਗੇ।
ਹਾਂ, ਤੁਸੀਂ ਗਰੀਬ ਸੀਗੇ? ਹਾਂ ਸੁਣ ਲਓ, ਗਰੀਬ ਗਰੀਬ ਦੀ ਕਹਾਣੀ ਸੁਣ ਲਓ। ਹੂੰ ਕਿੰਨੇ ਕੁ ਗਰੀਬ ਸੀਗੇ?
ਗਰੀਬ ਵੜ ਦੇਣਾ। ਚੱਲ ਐ ਕਰ, ਮਿੱਠੀ ਨੂੰ ਮਿੱਠੀ ਨੂੰ ਪਾਇਆ ਜਾਏ ਭੱਜ ਕੇ।
ਇਹ ਗਰੀਬ ਆ ਬੰਦਾ। ਮੈਂ ਤਾਂ ਇਹ ਪੁੱਛਦੀ ਆ ਵੀ ਗਜਰੇਲਾ ਖਾਣਾ, ਇਹ ਕਹਿੰਦੇ ਅਸੀਂ ਤਾਂ ਖਾਂਦੇ ਪੀਂਦੇ ਘਰ ਦੇ ਆ। ਹੈਂ,
ਇਹ ਤਾਂ ਖਾਂਦੇ ਪੀਂਦੇ ਦੇ ਆ।
ਕੀ ਖਾਂਦੇ ਹੁੰਦੇ ਸੀ?
ਬਸ ਗਾਜਰਾਂ ਕ ਪੱਟ ਕੇ ਖਾ ਲੋ, ਸਲਗਮਾਂ ਪੱਟ ਕੇ ਖਾ ਲੋ,
ਹੂੰ ਦੁੱਧ, ਗਜਰੇਲਾ,
ਦੁੱਧ ਰਾਤ ਨੂੰ ਪੀ ਲੋ।
ਦੁੱਧ ਰਾਤ ਨੂੰ, ਮੂਤ ਪੀ ਲਓ, ਮੂਤ ਪੀ ਲਓ ਰਾਤ ਨੂੰ। ਮੈਂ ਤਾਂ ਉਹ ਨਹੀਂ ਆਉਂਦਾ ਇੱਥੋਂ, ਨਹੀਂ ਵੀਡੀਓ ਵਧੀਆ ਬਣਦੀ। ਹਾਏ, ਇੱਕ ਮੇਰਾ ਉਹ ਟਰਾਈਪੋਡ ਟੁੱਟ ਗਿਆ, ਦੇਖਿਓ। ਹਾਏ ਰੱਬਾ, ਉਹਦੇ ਨਾ ਥੋੜੀ ਜਿਹੀ ਨੁੰਦਰ ਜਿਹੀ ਟੁੱਟੀ ਸੀ ਉਹਦੀ, ਕਿਸੇ ਨੇ ਇੱਕ ਟੰਗ ਹੋਰ ਤੋੜ ਕੇ ਉਹਨੂੰ ਲਵੇ ਲਾਤਾ ਖੂਜੇ ਖਾਨ।
ਇਹ ਹਜ਼ਾਰ ਦਾ ਐਕਸਪੈਰੀਮੈਂਟ ਆ, ਇੱਕ ਕੱਢ ਸਕਦਾ ਉਹ
ਹਾਂ ਆ ਦੇ, ਆ ਦੇ, ਫੜ ਜੂ ਮੇਰਾ ਫੋਨ ਗਿਰ ਜੂ। ਮਸਾ ਮੇਰਾ ਫੋਨ ਠੀਕ ਹੋ ਕੇ ਆਇਆ। ਤੁਸੀਂ ਤਾਂ ਖਾਂਦੇ ਪੀਂਦੇ ਘਰ ਦੇ, ਮੈਨੂੰ ਨਵਾਂ ਫੋਨ ਲੈ ਦੋ।
ਫੋਨਾਂ ਵਾਲੇ ਥੋੜ੍ਹਾ ਆ, ਖਾਂਦੇ ਪੀਂਦੇ ਆ।
ਕੀ ਖਾਂਦੇ ਕੀ ਹੁੰਦੇ ਸੀ ਉਹ ਵੀ ਦੱਸ ਦੋ।
ਦੱਸ ਤਾਂ ਦਿੱਤਾ ਵਾ।
ਹਰੇਕ ਛੇ ਮਹੀਨੇ ਮਗਰੋਂ ਕੰਡ ਝਾੜ ਲੈਂਦੇ ਸੀ, ਹਰੇਕ ਹਰੇਕ ਫਸਲ ਚੱਕਦੇ ਚੱਕਦੇ।
ਆ ਹੁਣ ਦੇਖ ਜਰਮ, ਗੱਲ ਸੁਣ।
ਨਹੀਂ, ਇਹ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ। ਹਰੇਕ ਫਸਲ ਚੱਕਦੇ ਚੱਕਦੇ ਵਿੱਚ ਦੀ ਲੜਾਈ ਝਗੜਾ ਕੁੱਟ ਕਟਾਪਾ ਬਾਹਲਾ ਹੁੰਦਾ ਹੁੰਦਾ ਸੀ। ਹੁਣ ਦੱਸ ਲਓ ਆਪਦੀ।
ਹੁਣ ਚੱਲਣਾ ਜਨਵਰੀ ਸਵਾ ਨੰਗੀ, ਹੁਣ ਆ ਗਿਆ ਜ਼ਮਾਨਾ
ਮੈਨੂੰ ਠੰਡ ਲੱਗਦੀ ਮੈਂ ਤਾਂ। ਹਾਂ ਹਾਂ, ਹਾਲੇ ਦਾ ਸਵਾ ਚੱਲਦੀ ਆ। ਹਾਏ ਆ ਮੇਰਾ ਕੀ ਹੋ ਗਿਆ?
ਜ਼ਮਾਨਾ ਦਾ ਸੀਜ਼ਨ।
ਅੱਛਾ, ਸਵਾ ਤੋਂ ਬਾਅਦ ਦੀਵਾਨ। ਹਾਲੇ ਤਾਂ ਸਵਾ ਚੱਲਦੀ ਆ, ਹਾਲੇ ਤਾਂ ਕਿੱਥੇ ਮਾਛੀਵਾੜੇ ਆਈ ਹੋ।
ਚਲੋ ਫੇਰ ਭਾਈ ਜਵਾਨਾਂ ਦੀ। ਹਾਂ, ਇੱਥੇ ਚਮਕੌਰ ਸਾਹਿਬ ਆਊਗੀ ਨਾ, ਇੱਥੇ
ਇਹ ਚਮਕੌਰ ਸਾਹਿਬ ਤੋਂ ਤਾਂ ਸ਼ੁਰੂ ਹੋਈ ਆ, ਚਮਕੌਰ ਸਾਹਿਬ ਤੋਂ ਤਾਂ ਸ਼ੁਰੂ ਹੁੰਦੀ ਹੁੰਦੀ ਆ ਮਾਛੀਵਾੜੇ।
ਇੱਥੇ ਆਊਗੀ ਆਪਣੇ ਮਾਸੂਵਾੜੇ ਆਊ।
ਮਾਛੀਵਾੜਾ ਸਾਹਿਬ ਤਾਂ ਮੈਨੂੰ ਠੰਡ ਲੱਗਦੀ ਹੈ।
ਆਹ ਇਹ ਕਿੱਥੇ ਆ? ਆਹ ਆਪਣੇ ਲਵੇ ਕਿਹੜਾ ਪਿੰਡ ਆ?
ਕੀ ਆਲਮਗੀਰ ਦੇਖ ਲਓ, ਸਾਡੇ ਲਵੇ ਆਲਮਗੀਰ।
ਆਲਮਗੀਰ।
ਅਸੀਂ ਕਦੇ ਨਹੀਂ ਗਏ, ਮੈਂ ਕਦੇ ਕਿਤੇ ਨਹੀਂ ਗਈ, ਕਿਤੇ ਨਹੀਂ ਲੈ ਕੇ ਜਾਂਦਾ ਮੈਨੂੰ। ਆ ਖਾਦਾ ਖਾਂਦੇ ਪੀਂਦੇ ਘਰ ਦਾ ਜੱਟ ਕਦੇ ਕਿਤੇ ਨਹੀਂ ਲੈ ਕੇ ਗਿਆ, ਕਦੇ ਵੀ ਨਹੀਂ ਲੈ ਕੇ ਗਿਆ।
ਆਲਮਗੀਰ ਆ ਕੇ ਖਤਮ।
ਜੇ ਮੈਂ ਕਿਤੇ ਗਈ ਵੀ ਆ ਮਾੜਾ ਮੋਟਾ ਆਪੇ ਉਪੇ ਗਈ ਹੋਈ ਆ।
ਅੱਛਾ।
ਹਾਂ, ਦਮਦਮਾ ਸਾਹਿਬ ਕੇਰਾਂ ਗਈ ਸੀਗੀ।
ਹੂੰ।
ਉਹ ਚੱਲ ਇਹਨਾਂ ਨੇ ਭੇਜ ਦਿੱਤਾ ਸੀ ਉੱਥੇ, ਤਾਂ ਮੈਂ ਬੀਬੀ ਨੂੰ ਕਿਹਾ ਸੀ, ਮੈਂ ਬੀਬੀ ਤੂੰ ਜਾਇਆ ਹਨਾ, ਪਿੰਡੋਂ ਗਈ ਸੀਗੀ ਕੋਈ ਗੱਡੀ ਟਰੱਕ, ਉਹ ਕੀ ਹੁੰਦਾ ਬੈਨ ਬੂਨ। ਬੀਬੀ ਨੇ ਬੀਬੀ ਨੂੰ ਐ ਹੋ ਗਿਆ ਮੈਨੂੰ ਪਰਮ ਲਿਜਾਣਾ ਪਊਗਾ ਨਾਲ, ਬੀਬੀ ਨੇ ਮੈਨੂੰ ਭੇਜਤਾ। ਬੀਬੀ ਕਹਿੰਦੀ ਮੇਰੇ ਤਾਂ ਨਿਆਣੇ ਸਾਂਭੇ ਜਾਣੇ ਭਾਈ, ਤੂੰ ਹੀ ਜਾ ਆਪੇ ਆਪਦਾ ਮੁੰਡਾ ਲੈ ਕੇ। ਆਪਾਂ ਚਲੇ ਗਏ। ਤੇ ਪਤਾ ਨਹੀਂ ਇਹਨਾਂ ਨੇ ਕਿਵੇਂ ਧਾਰਾਂ ਧੂਰਾਂ ਚੋਈਆਂ ਸੀ ਉਦੋਂ, ਪਰਮ ਛੋਟਾ ਸੀਗਾ, ਜਿਹਾਰ ਆਪਣਾ ਹੈ ਨਹੀਂ ਸੀਗਾ, ਉਦੋਂ ਦੀ ਗੱਲ ਆ, ਉਦੋਂ ਮੈਂ ਜਾ ਕੇ।
ਜਾਂ ਤਾਂ ਬਹਿਣੀਆਂ ਤੀ।
ਹਾਂ, ਮੱਝਾਂ ਨਹੀਂ ਸੀਗੀਆਂ, ਵੈੜੀਆਂ ਸੀਗੀਆਂ। ਮੱਝਾਂ ਹੁੰਦੀਆਂ ਤਾਂ ਇਹ ਮੈਨੂੰ ਜਾਣ ਦਿੰਦੇ ਕਦੇ ਵੀ ਨਾ। ਇਹ ਖਾਂਦੇ ਪੀਂਦੇ ਘਰ ਦੇ ਆ, ਚਲੋ ਉਹ ਸੁਣੋ, ਦੱਸੋ ਆ, ਦੱਸਿਓ ਦੱਸਿਓ ਕਿੰਨੇ ਕੁ ਖਾਂਦੇ ਪੀਂਦੇ ਘਰ ਦੇ ਆ?
ਹੂੰ, ਵਧੀਆ ਖਾਂਦੇ ਪੀਂਦੇ।
ਹੂੰ, ਲੰਗਰ ਖਾਣ ਪੀਣ ਵਾਲੇ।
ਨਾ।
ਲੰਗਰ ਲੰਗਰ ਖਾ ਦੇਖੀ, ਉਹ ਪਤਾ ਨਹੀਂ ਚੱਲ ਹਨਾ, ਉਹ ਗੱਲ ਤਾਂ ਵੱਖ ਆ ਵੀ ਹਨਾ, ਇੱਕ ਤਾਂ ਬੰਦਾ ਹੁੰਦਾ ਚਾਹ ਕੇ ਰੋਜ਼ ਲੰਗਰ ਛਕ ਕੇ ਆਉਣਾ।
ਹੂੰ।
ਤੇ ਮੇਰੇ ਕਿੰਨੇ ਦਿਨ ਦਾ ਮੈਂ ਇਹਨਾਂ ਨੂੰ ਕਹਿੰਦੀ ਆ ਵੀ ਮੇਰੇ ਨਾ ਲੰਗਰ ਛਕਣ ਨੂੰ ਜੀ ਕਰਦਾ, ਮੈਨੂੰ ਕਿਤੇ ਲੈ ਚੱਲੋ ਕਿਤੇ। ਮੈਂ ਅੱਜ ਵੀ ਹੁਣ ਪਰਮ ਨੂੰ ਪੁੱਛ ਕੇ ਹਟੀ, ਮੈਂ ਕਿਹਾ ਲੰਗਰ ਚੱਲਦੇ ਆ ਹਾਲੇ? ਕਹਿੰਦਾ ਹਾਂ ਮੰਮੀ ਚੱਲਦੇ ਆ। ਆ ਕੇ ਉਹਨੇ ਹੁਣ ਉੱਥੋਂ ਰੋਟੀ ਖਾਧੀ ਆ ਘਰੇ ਹਨਾ। ਮੈਂ ਕਿਹਾ ਲੰਗਰ ਚੱਲਦਾ? ਕਹਿੰਦਾ ਲੰਗਰ ਤੇ ਚੱਲਦਾ। ਮੈਂ ਕਿਹਾ ਫਿਰ ਤੂੰ ਉੱਥੇ ਪ੍ਰਸ਼ਾਦਾ ਛਕ ਆਉਂਦਾ? ਕਹਿੰਦਾ ਨਾ, ਰੋਟੀ ਪਰੌਠੇ ਬਣਾ ਕੇ ਦਓ। ਹੁਣ ਮੈਂ ਉਹਨੂੰ ਪਰੌਠੇ ਬਣਾ ਕੇ ਦਿੱਤੇ, ਉਹਨੇ ਖਾਧੇ ਆ ਹਨਾ। ਤੇ ਮੈਂ ਮੈਂ ਉਹਨੂੰ ਵੀ ਕਿਹਾ, ਮੈਂ ਮੈਂ ਦੇਖੀ ਮੇਰਾ ਤਾਂ ਬੜਾ ਜੀ ਕਰਦਾ ਬ੍ਰੈਡ ਬਰੁੱਡ ਖਾਣ ਨੂੰ ਜਾਂ ਕੁਛ, ਮਤਲਬ ਕੁਛ ਵੀ ਪ੍ਰਸ਼ਾਦਾ ਛਕਣ ਨੂੰ ਲੰਗਰ ਦਾ ਮੇਰਾ ਜੀ ਕਰਦਾ ਹਨਾ, ਵੀ ਮੈਨੂੰ ਲੈ ਚੱਲੋ। ਮੈਂ ਮੈਨੂੰ ਕਹਿੰਦਾ ਮੰਮੀ ਉੱਥੇ ਤਾਂ ਰਸ ਨੇ, ਕਹਿੰਦਾ ਰਸਾਂ ਦਾ ਪੈਕਟ ਲਿਆ ਕੇ ਤੂੰ ਖਾ ਲਾ।
ਓਹੋ, ਜੋ ਬਾ ਸ਼ਰਧਾ ਬਾਬੇ ਦੀ ਮੰਗਦਾ।
ਹਾਂ, ਮੈਂ ਕਿਹਾ ਲੰਗਰ ਛਕਣ ਨੂੰ ਜੀ ਕਰਦਾ ਮੇਰਾ, ਕਦੇ ਕਦੇ ਜੀ ਕਰਦਾ ਨਹੀਂ ਹੁੰਦਾ ਆਪਣਾ ਲੰਗਰ ਛਕਣ ਨੂੰ। ਪਰ ਤੁਸੀਂ ਦੱਸਿਓ, ਤੁਸੀਂ ਇਹਨਾਂ ਨੇ ਵਾਧੂ ਲੰਗਰ ਛਕਿਆ ਹੋਇਆ ਵਾਧੂ। ਅੱਜ ਕੱਲ ਗਾਜਰਾਂ ਮਟਰ ਫਿਰ ਹੈ ਕਿੰਨਾ ਕੁ ਚੱਲਦੇ ਸੀ?
ਬਸ ਆਹ ਸੀਜ਼ਨ ਗਾਜਰਾਂ ਮਟਰ ਹੀ ਚੱਲਣੇ ਨੇ।
ਫਿਰ ਤੁਸੀਂ ਘਰੇ ਰੋਟੀ ਪਕਾਉਂਦੇ ਨਹੀਂ ਸੀ? ਸਾਰੇ ਟੱਬਰ ਚੱਲ ਜਾਂਦਾ ਸੀ ਜਿਹੜੇ ਘਰੇ ਹੁੰਦੇ ਸੀ?
ਹੋਰ।
ਬਾਪੂ ਦਾ ਘਰੇ ਹੀ ਹੁੰਦਾ ਸੀ।
ਬਸ ਉਹਦੇ ਜੋਗੀ ਪਕਾ ਦੇਣੀ, ਜੈ ਬਾਬੇ ਦੀ।
ਖਬਰ ਉੱਥੋਂ ਹੀ ਵੇੜ ਲਿਆ ਕਿ ਸ਼ਾਲ ਚ, ਸ਼ਾਲ ਚ ਬੀਬੀ ਉੱਥੋਂ ਹੀ ਵੇੜ ਲਿਆਉਂਦੀ ਹੋਣੀ ਆ ਨਾ ਬਾਪੂ ਜੋਗੀ ਹਨਾ। ਬਾਪੂ ਤਾਂ ਕਿੱਥੇ ਰੋਟੀ ਉਹ ਖਾਧੀ ਆ, ਬਾਪੂ ਤਾਂ ਸ਼ੁਰੂ ਤੋਂ ਹੀ ਪੋਲੀ ਰੋਟੀ ਖਾਂਦਾ ਸੀ।
ਕਿਆ ਪਤਾ, ਕੀ ਪਤਾ ਜਦ ਤੱਕ ਗੁਰੂ ਪਾਤਸ਼ਾਹ।
ਬਾਪੂ ਸਾਡੇ ਬਾਪੂ ਦੀ ਤਾਂ ਰੋਟੀ ਨਹੀਂ ਸੀ ਖਾਧੀ ਜਾਂਦੀ ਹੁੰਦੀ, ਉਹਨਾਂ ਦੇ ਗਲ 'ਚ ਫਸ ਜਾਂਦੀ ਸੀਗੀ। ਉਹਨਾਂ ਦਾ ਚਾਹ 'ਚ ਚੂਰ ਕੇ, ਦੁੱਧ ਚੂਰ ਕੇ, ਕੋਈ ਪਤਲੀ ਦਾਲ ਦੇ ਨਾਲ ਜੀ ਸਾਰਾ ਕੁਝ ਖਾਣ ਨੂੰ ਕਰਦਾ ਹੁੰਦਾ ਸੀ ਉਹਨਾਂ ਦਾ। ਜਿਵੇਂ ਸਾਗ, ਉਹਨਾਂ ਨੇ ਸਾਗ 'ਚ ਵੀ ਨਾ ਕਹਿਣਾ ਪਤਲੀ ਜਿਹੀ ਰੋਟੀ ਚੂਰ ਕੇ ਦੇ ਦਿਓ ਮੈਨੂੰ, ਪਤਾ ਨਹੀਂ ਵਿਚਾਰੇ ਕਿਵੇਂ ਖਾ ਲੈਂਦੇ ਸੀਗੇ। ਬਾਪੂ ਦੇ ਦੰਦ ਨਹੀਂ ਸੀਗੇ ਵਿਚਾਰੇ ਦੇ ਸ਼ੁਰੂ ਤੋਂ ਹੀ ਨਾ ਇੰਨੇ ਆਪਦੇ ਹਨਾ ਵਧੀਆ ਜ਼ਮੀਨ ਜਾਇਦਾਦ ਸੀ, ਵਧੀਆ ਸਾਰਾ ਕੁਝ ਸੀ।
ਜੋ ਸੰਗਤ
ਨਹੀਂ ਤੁਸੀਂ ਬਾਪੂ ਦੇ ਦੰਦ ਕਾਹਤੇ ਨਹੀਂ ਲਵਾਏ, ਉਹ ਦੱਸਿਓ ਮੈਨੂੰ।
ਕਰਮਾਂ ਨਾਲ ਹੁੰਦੀ ਆ।
ਇਹ ਸੰਗਤ ਤਾਂ ਕਰਮਾਂ ਨਾਲ ਹੁੰਦੀ ਆ, ਲੰਗਰ ਵੀ ਕਰਮਾਂ ਵਾਲਿਆਂ ਦਾ ਹੀ ਆ।
ਹੈਂ, ਹੁਣ ਕਰਮਾਂ 'ਚ ਹੈ ਨਹੀਂ ਸੰਗਤ।
ਇਹਨਾਂ ਦੇ ਕਰਮਾਂ ਚ ਨਹੀਂ, ਪਹਿਲਾਂ ਸੀਗੀ ਹੈ। ਪਹਿਲਾਂ ਸੰਗਤ ਨਹੀਂ ਸੀ, ਪਹਿਲਾਂ ਲੰਗਰ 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 ਸੀਗੀ, ਲੰਗਰ ਲੰਗਰ ਲੰਗਰ।
ਪਹਿਲਾਂ ਗੁਰੂ ਘਰ ਦੇ ਸੇਵਾ ਸੀਗੀ, ਸੰਗਤ ਸੀਗੀ ਚੱਲ। ਉਹ ਚੱਲ ਜੇ ਗੁਰੂ ਘਰ ਲੰਗਰ ਪੱਕੇ, ਦੋ ਰੋਟੀਆਂ ਖਾ ਲਈਆਂ, ਕੋਈ ਘਾਟਾ ਨਹੀਂ ਪੈਂਦਾ।
ਠੀਕ ਆ।
ਚੱਲ ਜਾਂਦੇ ਤਾਂ ਸੀਗੇ, ਮਜ਼ਾਕ।
ਮਹਾਰਾਜ ਨੂੰ ਮੱਥਾ ਟੇਕਦੇ ਸੀ।
ਹਾਂ, ਮੈਂ ਵੀ ਉਹੀ ਕਹਿੰਦੀ ਹਾਂ, ਮਜ਼ਾਕ ਕਰਦੇ ਆ, ਜਾਂਦੇ ਤਾਂ ਸੀਗੇ, ਹੁਣ ਤਾਂ ਜਾਇਆ ਵੀ ਨਹੀਂ ਜਾਂਦਾ ਹਨਾ।
ਬਸ।
ਇੱਕ ਇੱਕ ਵਾਰ ਇੱਥੇ ਆਪਣੇ ਜਰਗ ਵਾਲੇ ਬਾਬਿਆਂ ਦੇ ਦੀਵਾਨ ਲੱਗੇ ਸੀ, ਇੱਕ ਵਾਰ ਵੀ ਨਹੀਂ, ਹਰੇਕ ਸਾਲ ਲੱਗਦੇ ਸੀ, ਹੁਣ ਵੀ ਖਬਰਾਂ ਲੱਗਦੇ ਹੁਣ ਮੈਨੂੰ ਨਹੀਂ ਪਤਾ ਹੈਗਾ, ਬਟ ਹੁਣ ਅਸੀਂ ਨਹੀਂ ਜਾਂਦੇ, ਜਾਇਆ ਨਹੀਂ ਜਾਂਦਾ ਸਾਡੇ ਤੋਂ।
ਹੁਣ ਨਹੀਂ। ਲੋਕ ਤੇ ਤਾਂ ਹੋਣਗੇ ਜਾਂ ਨਿਆਣਿਆਂ ਪੇਪਰ ਹੁੰਦੇ ਨੇ।
ਉਦੋਂ ਆਪਣਾ ਜਹਾਜ਼ ਛੋਟਾ ਜਿਹਾ ਸੀ ਨਾ, ਇੱਕ ਦਿਨ ਅਸੀਂ ਜਹਾਜ਼ ਨੂੰ ਲੈ ਗਏ ਇਹ, ਤੇ ਜਹਾਜ਼ ਰੋਜ਼ ਰੋਇਆ ਕਰੇ, ਮੰਮਾ ਬਦਾਨ ਤੇ ਜਾਣਾ, ਮੰਮਾ ਬਦਾਨ ਤੇ, ਇਹ ਲੈ ਜਾਇਆ ਕਰਨ ਹਨਾ। ਤੇ ਵਧੀਆ ਬਾਬਾ ਜੀ ਨੇ ਵੀ ਆਸ਼ੀਰਵਾਦ ਦਿੱਤਾ, ਰੋਜ਼ ਟੌਫੀਆਂ ਦੇ ਦਿੰਦੇ ਸੀ ਹਨਾ ਜਹਾਜ਼ ਨੂੰ। ਤੇ ਫਿਰ ਜਹਾਜ਼ ਨਾ ਘਰੇ ਆ ਕੇ ਔਕਣੇ ਇਹਨੇ ਆਏ ਕੁਰਸੀਆਂ ਕਰਸੀਆਂ ਸਾਰੀਆਂ ਕੁਛ ਲਾ ਲੈਣਾ, ਪੀੜੀਆਂ ਪੂੜੀਆਂ ਵੀ ਇਹ ਲੋਕ ਬੈਠੇ ਨੇ, ਤੇ ਫਿਰ ਆਪ ਚਿਮਟਾ ਵਜਾ ਕੇ ਚੁੱਲ੍ਹੇ ਤੋਂ ਚੱਕ ਕੇ ਚਿਮਟਾ, ਜਿਉਂ ਜਿਉਂ ਇਹਨੇ ਖੜਕਾਉਣਾ ਚਿਮਟਾ ਵੀ ਮੈਂ ਬਾਬਾ ਆ, ਮੈਂ ਦੀਵਾਨ ਲਾਉਣਾ ਆ, ਉਹੀ ਕੁਛ ਔਕਣੇ ਘਰੇ ਆ ਕੇ ਕਰਨਾ। ਛੋਟਾ ਸੀਗਾ ਉਦੋਂ ਜਹਾਜ਼, ਉਹ ਬਾਹਰਲੇ ਗੁਰਦੁਆਰੇ ਲੱਗਦੇ ਸੀ ਨਾ।
ਹਾਂ, ਅਰਦਾਸਪੁਰ। ਚਲੋ, ਸਮਾਂ ਜੋ ਲੰਘ ਜਾਂਦਾ ਵਧੀਆ, ਰੱਬ ਦਾ ਨਾਂ।
ਚਲੋ ਚੱਲ ਖਾਂਦੇ ਪੀਂਦੇ ਘਰ ਦਾ ਮੁੰਡਾ ਹੁਣ ਮੈਨੂੰ ਟਰਾਈਪੋਡ ਲੈ ਕੇ ਦਊ, ਖਾਂਦੇ ਪੀਂਦੇ ਘਰ ਦਾ ਮੁੰਡਾ, ਬਾਹਲੇ ਤਕੜੇ ਘਰ ਦਾ।
ਲੈ ਦਾਂਗੇ ਪੰਜ ਸੌ ਦਾ ਟਰਾਈਪੋਡ।
ਪੰਜ ਪੁੰਜ ਸੌ ਦਾ ਕੋਈ ਨਹੀਂ ਆਉਂਦਾ, ਟਰਾਈਪੋਡ ਤੇ ਪੈਸੇ ਲੱਗਦੇ ਆ, ਟਰਾਈਪੋਡ ਪੰਜ ਸੌ ਦਾ ਨੀਗਾ। ਮੈਂ ਦੋ ਦੋ ਤੋੜ ਤੇ ਮੈਂ, ਮੈਨੂੰ ਪਤਾ ਕਿੰਨੇ ਦਾ ਆਉਂਦਾ।
ਚਲੋ।
ਬਾਹਲਾ ਖਾਂਦੇ ਪੀਂਦੇ ਘਰ ਦਾ, ਕਦੇ ਮੈਨੂੰ ਕਦੇ ਸ਼ੌਂਕ ਕੋਈ ਪੂਰਾ ਕਰਿਆ ਨਹੀਂ, ਬਾਹਲੇ ਖਾਂਦੇ ਪੀਂਦੇ ਘਰ ਦਾ, ਭਾਬੀਆਂ ਤੋਂ ਡਰਦਾ ਰਹਿ ਗਿਆ ਵਿਚਾਰਾ।
ਅੱਛਾ, ਚੱਲ ਸ਼ੌਂਕ ਕਿਹੜਾ ਨੀ ਪੂਰਾ ਕਰਿਆ, ਦੱਸ।
ਦੱਸਾਂ? ਤੁਸੀਂ ਦੱਸੋ ਵੀ ਕਿਹੜੇ ਕਿਹੜੇ ਕਰਤੇ, ਤੁਸੀਂ ਦੱਸੋ ਕਿਹੜੇ ਕਿਹੜੇ ਕਰਤੇ ਸ਼ੌਂਕ ਪੂਰੇ, ਦੱਸੋ।
ਹੈਂ?
ਉਹ ਇਹਨਾਂ ਨੂੰ ਸ਼ੌਂਕ ਪੂਰਾ ਕਰਨਾ ਨਹੀਂ ਕਹਿੰਦੇ, ਇਹਦਾ ਇੱਕ ਜ਼ਿੰਦਗੀ ਕੱਟੀ ਆ।
ਜ਼ਿੰਦਗੀ ਕੱਢੀ ਆ ਉੱਟੀ ਜ਼ਿੰਦਗੀ।
ਜਾਂ ਕਿੱਥੇ ਘੁਮਾਉਣ ਲੈ ਕੇ ਗਏ ਤੁਸੀਂ ਮੈਨੂੰ ਉਹ ਦੱਸੋ।
ਉਹ ਘੁੰਮਣ ਨੀ ਜਾਈਦਾ ਹੁੰਦਾ,
ਕੀ ਲੰਗਰ ਛਕਣ ਜਾਈਦਾ?
ਬਾਬੇ ਜਾਈਦਾ ਹੁੰਦਾ।
ਬਾ ਤੁਸੀਂ ਬਾਬੇ ਦੇ ਵੀ ਨਹੀਂ ਕਿਤੇ ਲੈ ਕੇ ਗਏ।
ਲੈ ਕੇ ਗਏ ਆ।
ਇੱਕ ਇਹਦੀ ਭਾਬੀ ਪਤਾ ਕੀ ਕਹਿੰਦੀ ਸੀਗੀ, ਇਹਦੀ ਭਾਬੀ ਦੇ ਇੱਕ ਹੋਰ ਹੈਗੀ, ਕੀ ਹੁੰਦੀ ਆ ਉਹ, ਕੀ ਸੁੱਖ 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 ਦੇ ਹੁੰਦੇ ਆ ਨਾ ਆਪਾਂ, ਉਹ ਮੈਨੂੰ ਕਹਿੰਦੀ ਸੀਗੀ, ਕਹਿੰਦੀ ਕਹਿੰਦੀ ਮੈਂ ਸੁੱਖ ਸੁੱਖੀ ਹੋਈ ਆ, ਮੈਂ ਸਿਹਰਾ ਸਾਹਿਬ ਚੜਾ ਕੇ ਆਉਣਾ। ਪਹਿਲਾਂ ਮੈਂ ਕਿਹਾ ਮੁੰਡੇ ਦੇ ਤਾਂ ਸਿਹਰਾ ਲਾ ਲੈਂਦੇ, ਫਿਰ ਗਾਹਾਂ ਕਿਤੇ ਹੋਰ ਵੀ ਚੜਾ ਲੈਂਦੇ ਸਿਹਰਾ ਸਾਹਿਬ। ਮੈਨੂੰ ਉਹ ਨਾ ਖਾਸਾ ਟਾਈਮ ਤੱਕ ਕਹਿੰਦੀ ਰਹੀ, ਪਤਾ ਨਹੀਂ ਕਿੱਥੇ ਲੈ ਕੇ ਜਾਣਾ ਸੀਗਾ। ਮੈਂ ਕਿਹਾ ਕਿਤੇ ਦੂਜੇ ਲੋਟੇ ਨਾ ਸਾਡਾ ਤਲਾਕ ਕਰਾ ਦੇਵੇ, ਵੀ ਰੋਜ਼ ਲੜਾਈ ਝਗੜਾ ਤਾਂ ਜਿਹੜਾ ਹੁੰਦਾ ਹੁੰਦਾ ਹੈ। ਇਹ ਮੈਨੂੰ ਕਹੇ ਮੈਂ ਕੁੜੇ ਤੁਹਾਡਾ ਮੱਥਾ ਟਿਕਾ ਕੇ ਲੈ ਕੇ ਆਉਣਾ, ਆਪਾਂ ਤਾਂ ਇੱਕ ਵਾਰ ਨਹੀਂ ਹਾਂ ਕਿਹਾ ਵੀ ਮੈਂ ਤੇਰੇ ਨਾਲ ਜਾਣਾ। ਮੈਂ ਕਿਹਾ ਇਹਦਾ ਕੀ ਹੈ, ਇਹਦਾ ਖਬਰ ਕਿਹੋ ਜਿਹਾ ਮੱਥਾ ਟਿਕਾ ਕੇ ਮੇਰਾ ਇੱਥੋਂ ਘਰੋਂ ਮੈਨੂੰ ਰਫਾ ਦਫਾ ਹੀ ਕਰ ਦੂ।
ਓਕੇ।
ਕਿੱਥੇ ਲੈ ਕੇ ਜਾਣਾ ਸੀਗਾ ਤੁਹਾਨੂੰ ਤਾਂ ਪਤਾ ਹੀ ਹੋਊ।
ਇੱਧਰ ਸੀਗਾ ਆਪਣੇ ਟਾਹਲੀ ਸਾਹਿਬ ਕੰਨੀ ਕਿਤੇ।
ਟਾਹਲੀ ਸਾਹਿਬ ਕੋਲ ਟਾਹਲੀ ਸਾਹਿਬ ਤਾਂ ਮੈਂ ਜਾਇਆ ਜੇ ਆਪਾਂ ਗੱਡੀ,
ਉੱਥੇ ਨਹੀਂ ਚੜ੍ਹਦੇ, ਕਿਤੇ ਹੋਰ ਆ ਉਹ।
ਪਤਾ ਨਹੀਂ, ਮੈਨੂੰ ਨਹੀਂ ਪਤਾ ਹੈਗਾ, ਆਪਾਂ ਨਹੀਂ।
ਟੂਸਿਆਂ ਦੇ ਲਵੇ ਆ ਕੋਈ।
ਤੁਸੀਂ ਤੁਹਾਡੀ ਭੂਆ, ਤੁਸੀਂ ਆਪਣੀ ਭੂਆ ਦੇ ਪਿੰਡ ਤਾਂ ਮੈਨੂੰ ਕਦੇ ਲੈ ਕੇ ਨਹੀਂ ਗਿਆ। ਲੈ ਕਰ ਲਾ ਗੱਲ ਹੋਰ।
ਉਹ ਤਾਂ ਗੁਜ਼ਰ ਗਈ।
ਕਦੇ ਵੀ ਨਹੀਂ। ਲੈ, ਭੂਆ ਗੁਜ਼ਰ ਗਈ, ਭੂਆ ਦਾ ਪਿੰਡ ਤਾਂ ਉੱਥੇ ਹੀ ਸੀ।
ਉੱਥੇ ਕੀ ਆ, ਜਿਹੜੀ ਦੂਈ ਦੀ ਉਹ ਜ਼ਮੀਨ ਲੈ ਗਈ ਹੈ।
ਆਏ ਹਾਏ, ਭੂਆ ਗੁਜ਼ਰ ਗਈ, ਭੂਆ ਦਾ ਪਰਿਵਾਰ ਤਾਂ ਉੱਥੇ ਹੀ ਸੀ।
ਪਰਿਵਾਰ ਕਿੱਥੇ ਆ? ਪਰਿਵਾਰ ਤਾਂ ਉਹ ਸਹੁਰੀ ਚਲੇ ਗਏ ਆ।
ਅੱਛਾ ਹਾਂ, ਉਹ ਤਾਂ ਆਉਂਦਾ ਹੁੰਦਾ ਸੀ, ਇਹਨਾਂ ਦੀ ਭੂਆ ਦਾ ਮੁੰਡਾ।
ਉਹ ਦੂਈ ਸੀਗੀ ਜਿਹੜੀ, ਉਹ ਊਂ ਚਲੀ ਗਈ, ਉਹ ਮਰ ਗਏ। ਇੱਕ ਉਹ ਪਤਾ ਨਹੀਂ ਹੈਗਾ, ਉਹ ਡੇਰੇ ਆ, ਕੀ ਪਤਾ ਹੁਣ ਆਪਾਂ ਨੂੰ।
ਇੱਕ ਰਹਿ ਗਿਆ ਸੀ ਹੈ,
ਆਹੋ, ਇੱਕ ਦੇਵ,
ਉਹ ਮਰ ਗਿਆ ਇੱਕ ਹਨਾ।
ਇੱਕ ਮਰ ਗਿਆ।
ਹਾਂ, ਉਹ ਤਾਂ ਆਉਂਦਾ ਹੁੰਦਾ ਸੀਗਾ।
ਸਮਾਂ ਬਹੁਤ ਬਲਵਾਨ ਆ ਹੈ। ਫੇਰ ਦੇਖੋ, ਪਹਿਲਾਂ ਬਚਪਨ ਵਧੀਆ ਲੰਘਦਾ, ਫੇਰ ਥੋੜੀ ਜਿਹੀ ਜਵਾਨੀ ਆਉਂਦੀ ਆ, ਫੇਰ ਵਧੀਆ ਲੰਘਦੀ ਆ।
ਹਮ।
ਫੇਰ ਜਦ ਪੂਰਾ ਬੰਦਾ ਗੱਭਰੂ ਹੋ ਜਾਂਦਾ, ਜ਼ਿੰਮੇਵਾਰੀਆਂ ਪੈ ਜਾਂਦੇ ਨੇ, ਫੇਰ ਤਾਂ ਪੂਰਾ ਕਮਰ ਕੱਸਾ ਹੀ ਲੱਗ ਜਾਂਦਾ
ਤੇਰੇ ਤੇ ਕਾਤੋਂ ਪੈ ਗਈ ਸੀਗੀ ਦੱਸੀ?
ਹੈਂ। ਨਾ ਇੱਧਰ ਜੋਗਾ ਨਾ ਉੱਧਰ ਜੋਗਾ, ਬਾਨਵੇਂ ਚ।
ਭਾਬੀ ਤੇ ਲੇਤਲ, ਭਾਬੀ ਤੇ ਟਰੈਕਟਰ ਟਰੈਕਟਰ ਲੈ ਲਿਆ, ਜਿਹੜਾ ਮਾੜਾ ਮੋਟਾ ਇੱਕਾ ਦੁੱਕਾ ਪੜਦਾ ਸੀ ਉਹ ਵੀ ਪੜਨ ਨੂੰ ਹਟ ਗਿਆ, ਟਰੈਕਟਰ ਦੇ ਚੌ ਚ ਮਿਲ ਗਿਆ।
ਪੜ੍ਹਨਾ ਨਾ ਕਹਿ, ਪੜ੍ਹਿਆ ਬਹੁਤ ਆ, ਹੁਣ ਤੱਕ ਵੀ ਪੜ੍ਹਦਾ ਮੈਂ ਤਾਂ।
ਪੜਿਆ ਮੁੱਕ ਗਿਆ। ਸੁਣ ਲਓ ਗੱਲ। ਤੇ ਲੇਤਲ ਕਿੱਥੇ ਆ ਫਿਰ?
ਹੂੰ।
ਭਾਬੀ ਤੇ ਲੇਤਲ, ਭਾਬੀ ਤੇ ਲੇਤਲ। ਬਾਪ ਬਾਪੂ ਜੀ ਕਹਿੰਦੇ ਕਹਿੰਦੇ ਮੈਨੂੰ ਬਹੁਤ ਕਿਹਾ, ਭਾਈ ਤੂੰ ਸਕੂਲ ਚਲ ਜਾਇਆ ਕਰ, ਟਰੈਕਟਰ ਤਾਂ ਇੱਥੇ ਹੀ ਰਹਿਣਾ, ਘਰੇ ਹੀ ਰਹਿਣਾ, ਤੈਨੂੰ ਟਰੈਕਟਰ ਨਾਲ ਤਾਂ ਕਰ ਲਈ ਖੇਤੀ ਚੱਲ।
ਟਰੈਕਟਰ ਟਰੂਕਟਰ।
ਉਹੀ ਇਹ ਬਸ ਸਮਝ ਲਓ ਬਸ ਰਹਿ ਗਿਆ, ਪੜ੍ਹਨੋਂ ਵੀ ਗਿਆ। ਦਸਵੀਂ ਤਾਂ ਕਰੇ ਲੈਂਦੇ। ਕਿੰਨਾ ਪੜ੍ਹੇ ਹੋਏ ਨੇ ਪਤਾ ਹੈ?
ਹੂੰ।
ਬੀਏ ਕੀਤੀ ਹੋਈ।
ਬੀਏ ਕੀਤੀ।
ਸੋਨੂੰ ਪੜ੍ਹਾਤਾ।
ਸਕੂਲ ਦੀ ਪੜ੍ਹਾਈ ਨਹੀਂ ਮੈਟਰ ਕਰਦੀ।
ਨੈਸ਼ਨਲ ਨੈਸ਼ਨਲ ਕਾਲਜ ਪੜ੍ਹੇ ਹੋਏ ਨੇ।
ਦੇਖੋ, ਬੱਚਿਆਂ ਨੂੰ ਪੜ੍ਹਾਤਾ, ਬੱਚਿਆਂ ਦੇ ਅਧਿਆਪਕਾਂ ਨਾਲ ਵੀ ਗੱਲ ਕਰਦੇ ਆ, ਪ੍ਰਿੰਸੀਪਲਾਂ ਨਾਲ ਵੀ ਗੱਲ ਕਰਦੇ ਆ।
ਨਾ ਸਕੂਲ
ਬੰਦੇ ਦੀ ਪੜ੍ਹਾਈ ਮੈਟਰ ਨਹੀਂ ਰੱਖਦੀ, ਬੰਦੇ ਦਾ ਰੁਤਬਾ, ਬੋਲ ਚਾਲ ਉਹ ਮੈਟਰ ਰੱਖਦਾ।
ਮੀਟਰ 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 ਰੱਖਦਾ ਸਾਡਾ ਤਾਂ, ਮੀਟਰ ਮੀਟਰ ਰੱਖਦਾ, ਮੀਟਰ ਮੀਟਰ। ਸੁਣੀ ਜਾਇਓ ਹੁਣ ਤੁਸੀਂ ਇਹਨਾਂ ਦਾ ਮੀਟਰ ਕੀ ਕੀ ਰੱਖਦਾ, ਮੀਟਰ ਕੀ ਕੀ ਰੱਖਦਾ, ਮੀਟਰ ਮੀਟਰ।
ਮੀਟਰ।
ਇਹ ਤਾਂ ਹਜ਼ਾਰ ਨੂੰ ਪਤਾ, ਹਜ਼ਾਰ ਦੀ ਮੀਟਿੰਗ ਤੇ ਕੀ ਕੁਛ ਹੁੰਦਾ।
ਮੈਡਮਾਂ ਝੂਕਦੀਆਂ ਨਹੀਂ।
ਮੈਡਮ ਮੈਡਮ
ਇੱਕ ਮੈਡਮ ਨੇ ਥੋੜੇ ਜਿਹੇ ਕਰੀ ਕਰਨਾ ਕਰਨੀ, ਮੈਂ ਕਿਹਾ ਚੱਲ ਉਹਨੂੰ ਇੱਥੇ ਸੱਦੋ, ਉਹਨੂੰ ਦੱਸਾਂ ਪਤਾ ਮੈਂ
ਹੂੰ ਹੂੰ ਕਹਿੰਦੇ ਮੇਰਾ ਮੁੰਡਾ ਕਹਿੰਦਾ ਫਾਸਟ ਪੋਜੀਸ਼ਨ ਚ ਪਾਸ ਹੁੰਦਾ, ਮੇਰਾ ਮੁੰਡਾ ਤਾਂ ਫਸਟ ਪੋਜੀਸ਼ਨ ਚ ਪਾਸ ਹੁੰਦਾ ਹੈ।
ਗੱਲ ਕੀ ਆ। ਹੈਂ।
ਤੁਸੀਂ ਕਿਵੇਂ ਕਹਿੰਦੇ ਹੋ ਤੁਹਾਡਾ ਮੁੰਡਾ ਪੜਦਾ ਘੱਟ ਆ?
ਪੜ੍ਹਦਾ ਘੱਟ ਆ।
ਹਮ, ਮੁੰਡੇ ਦਾ ਪਾਪਾ ਵੀ ਬਹੁਤ ਪੜਦਾ।
ਕਿਹੜੀ ਕਿਹੜੀ ਸਕੂਲ ਦੀ ਗੱਲ?
ਵੀਰੇ ਦੀ।
ਪੜ੍ਹਨਾ ਹੀ ਪੈਂਦਾ ਹੁੰਦਾ ਪੜ੍ਹਾਉਣ ਲਈ ਜਾਂ ਪੜ੍ਹ ਕਿਸੇ ਨਾਲ ਗੱਲ ਕਰਨੀ, ਕਿਸੇ ਸਕੂਲ 'ਚ ਜਾਣਾ ਬਹੁਤ ਵੱਡੀ ਗੱਲ ਆ।
ਕਰ ਲੈਂਦੇ ਨੇ ਗੱਲ ਗੁੱਲ।
ਅੱਧੀ ਵੀ ਚੋਟਾਂ ਨਹੀਂ ਹੈਗੀ ਸਕੂਲ ਚ ਨਾਲ।
ਹੈਂ, ਐ ਨਹੀਂ ਕੋਈ ਮੈਨੂੰ ਕਹਿੰਦਾ ਵੀ ਤੂੰ ਘੱਟ ਪੜ੍ਹਿਆ ਹੋਇਆ। ਐ ਤਾਂ ਕਿ ਨਾ ਪੈਲ ਜੀਰੀ ਵੇਚਦਾ ਸੀ, ਬਿਮਾਰ ਹੋ ਕੇ ਮੈਂ ਉੱਥੇ ਦ- ਦਵਾਈ ਲੈਣ ਗਿਆ ਡਾਕਟਰ ਦੇ। ਉਹ ਕਹਿੰਦਾ ਜੀ ਤੁਸੀਂ ਕੋਈ ਜੌਬ ਕਰਦੇ ਹੋ?
ਕਹ ਹੋਰ ਮੈਂ ਕਿਹਾ ਮੈਂ ਮੈਂ ਤਾਂ ਫੁੱਲ ਜੌਬਰ ਆ,
ਮੈਂ ਮੈਂ ਕਿਹਾ ਹਾਂਜੀ, ਅਸੀਂ ਜੌਬ ਹੀ ਕਰਦੇ ਹਾਂ।
ਜੌਬ ਕਰਦਾ ਲਾ ਬੰਦਾ, ਫੁਕਰੀਆਂ ਮਰੀ ਜਾਂਦਾ ਮੇਰੇ ਕੋਲੇ।
ਫੁਗਰੀ ਨਹੀਂ, ਇਹ ਸੱਚਾਈ ਆ।
ਏ ਭਾਬੀ ਦਾ
ਨੋ ਤੂੰ ਕੀ ਦੀ ਕਦੇ ਉਹ ਭਾਬੀ ਨਾਲ ਚੜ ਗਈ ਕਿਤੇ ਤੂੰ, ਕਦੇ ਉਹ ਭਾਬੀ ਨਾਲ ਚੜ ਗਈ ਲਾ ਆਪ ਦਾ ਹੈ।
ਭਾਬੀ ਦਾ ਡਮਰੂ। ਮੈਂ ਫਿਰ ਮੈਂ ਭਾਬੀ ਨਹੀਂ ਨਹੀਂ, ਉਦੋਂ ਤਾਂ ਮੈਂ ਆਪ ਇੰਨੀ ਕੁ ਸੀ,
ਫੇਰ ਮੰਜੀ ਸਾਹਿਬ ਉੱਥੇ ਗੋਲ ਗੱਪੇ ਨਹੀਂ ਸੀ, ਨਹਿਰ ਨਹੀਂ ਸੀ ਲਾ।
ਮੈਂ ਥੋੜੀ ਸੀਗੀ ਉੱਥੇ, ਉੱਥੇ ਨਹੀਂ ਸੀ ਮੈਂ। ਮੈਂ ਜਾਂਦੀ ਹੁੰਦੀ ਸੀ ਆਪਣੀ ਬੜੀ ਭਾਬੀ ਨਾਲ ਹਨਾ।
ਵੀ ਦੱਸ ਮੰਜੀ ਸਾਹਿਬ ਕਿਹੜੀ ਨਹਿਰ ਆ?
ਅਹ ਮੇਰੇ ਮੇਰੇ ਤਾਇਆ ਜੀ, ਉਦੋਂ ਤਾਂ ਮੈਂ ਛੋਟੀ ਜੀ ਸੀਗੀ ਜਦੋਂ ਅਹ, ਜਿਹੜੇ ਭਰਾ ਦੀ ਮੇਰੇ ਦੀ ਹੁਣ ਮੰਮੀ ਦੇ ਡੈਥ ਹੋਣ ਤੋਂ ਹਨਾ ਦੋ ਦਿਨ ਪਹਿਲਾਂ ਜਿਹੜੇ ਮੇਰੇ ਭਰਾ ਦੀ ਡੈਥ ਹੋਈ ਆ, ਤਾਏ ਦੇ ਮੁੰਡੇ ਦੀ, ਤੇ ਅਸੀਂ ਨਾ ਉਹ ਉੱਥੇ ਖਮਾਣੋ ਲੱਗ ਕੇ ਵਿਆਹ ਹੈ ਵੀਰਾ। ਤੇ ਉਦੋਂ ਮੈਂ ਤਾਂ ਛੋਟੀ ਜਿਹੀ ਸੀਗੀ, ਉਦੋਂ ਮੈਂ ਪੜ੍ਹਦੀ ਹੋਣੀ ਆ ਚੌਥੀ ਪੰਜਵੀਂ ਚ ਪੜ੍ਹਦੀ ਹੋਣੀ, ਛੋਟੀ ਜਿਹੀ ਸੀਗੀ। ਤੇ ਕੁਛ ਕੁਛ ਯਾਦ ਆ ਮੈਨੂੰ ਥੋੜੀ ਜਿਹੀ ਹਨਾ, ਯਾਦਾਸ਼ਤ ਜਿਹੀ ਹੈਗੀ ਆ। ਮਤਲਬ ਜੇ ਕਿਤੇ ਉੱਥੇ ਮੇਲਾ ਲੱਗਣਾ, ਭਾਬੀ ਨੇ ਮੈਨੂੰ ਨਾਲ ਲੈ ਜਾਣਾ। ਜੇ ਭਾਬੀ ਨੇ ਉੱਦਾਂ ਜਾਣਾ, ਕਿਉਂਕਿ ਵੀਰਾ ਤਾਂ ਕੰਪੈਨ ਤੇ ਹੁੰਦਾ ਸੀ ਐਮਪੀ 'ਚ ਹਨਾ, ਉਹ ਆਪਣੀਆਂ ਕੰਪੈਨ ਉੱਥੇ ਹੁੰਦਾ ਸੀਗਾ ਐਮਪੀ।
ਇਹ ਡਮਰੀ ਸੀ।
ਆਹੋ, ਮੈਂ ਡਬਰੀ ਸੀਗੀ ਭਾਬੀ ਦੀ। ਮੈਂ ਭਾਬੀ ਨੇ ਜਿੱਧਰ ਨੂੰ ਜਾਣਾ, ਫਿਰ ਦੂਜੀ ਗੋਬਿੰਦਗੜ੍ਹ ਵਾਲੀ ਨਾਲ ਹਨਾ, ਜੇ ਮਤਲਬ ਉੱਧਰ ਪਹਿਲਾਂ ਖਮਾਣੋ ਨੂੰ ਜਾਣਾ, ਫਿਰ ਗੋਬਿੰਦਗੜ੍ਹ ਨੂੰ ਭਾਬੀ ਦੇ ਨਾਲ ਉਹਨੇ ਜਾਣਾ, ਉਹਨੇ ਵੀ ਉਹਨੇ ਬੀਜੇ ਨੂੰ ਜਾਣਾ ਆਪਦੀ ਭੂਆ ਕੋਲੇ, ਉਹਨੇ ਕਿਤੇ ਵੀ ਜਾਣਾ। ਚੱਲ ਰਾਤ ਨੂੰ ਸੁਨੇਹਾ ਲਾ ਦੇਣਾ ਦੋ ਦਿਨ ਪਹਿਲਾਂ ਆਣਾ, ਮਾਸੀ ਬੱਬੂ ਨੂੰ ਤਿਆਰ ਕਰਦੀ, ਕੱਲ ਨੂੰ ਮੈਂ ਲੈ ਕੇ ਜਾਣਾ। ਚੱਲ ਜੀ ਅਸੀਂ ਇਹ ਭਾਬੀ ਦਾ ਡਮਰੂ, ਮੈਂ ਭਾਬੀਆਂ ਦੀ ਡਮਰੀ।
ਇੱਥੇ ਆ ਕੇ ਪਤਾ ਇਹਨੇ ਕਿ ਮੈਂ ਨੀ ਕਦੇ ਬੱਸ ਚੜੀ।
ਉਹ ਲੈ ਔਕੜ ਦੇ ਤੇ ਮੈਂ ਹੁਣ ਆਪਦੇ ਘਰ ਵਾਲੇ ਨਾਲ ਥੋੜੀ ਬੱਸ ਚੜ ਕੇ ਕਿਤੇ ਜਾਊਂਗੀ। ਉਹ ਜੇ ਭਾਬੀਆਂ ਦੇ ਘਰ ਵਾਲੇ ਇੱਥੇ ਹੁੰਦੇ, ਭਾਬੀਆਂ ਨੇ ਵੀ ਨਹੀਂ ਸੀ ਬੱਸ ਚੜਿਆ ਕਰਨਾ।
ਉਹ ਵੀ ਵਿਚਾਰੀਆਂ ਨਵੀਆਂ ਨਵੀਆਂ ਹੋਈਆਂ ਸੀ, ਉਹ ਬੱਸ ਚੜ੍ਹਦੇ ਉਹਦੇ।
ਫਿਰ ਅਸੀਂ ਕੀ ਕਰੀਏ? ਅ, ਇਹਦੇ ਵਿੱਚ ਸਾਡਾ ਕੀ ਕਸੂਰ? ਉਹ ਅਗਲਿਆਂ ਨੇ ਅਗਲਿਆਂ ਨੂੰ ਸਾਡੇ ਮੁੰਡੇ ਵਧੀਆ ਨਹੀਂ ਅਗਲਿਆਂ ਨੇ ਲੈ
ਮੈਂ ਨੀ ਬੱਸ ਚੜੀ, ਨਹੀਂ ਚੜੀ ਨਾ ਚੜ੍ਹ, ਇੱਥੇ ਬੈਠੀ ਰਹਿ। ਜਾਂ ਮਹੀਨਾ ਉੱਥੇ, ਜਾਂ ਮਹੀਨਾ ਇੱਥੇ ਚੱਲ।
ਕਿਉਂ? ਮੈਂ ਆਪਣੇ ਘਰ ਵਾਲੇ ਨਾਲ ਕਦੇ ਬੱਸ ਚੜਾਂ ਕਿਤੇ ਨੂੰ ਹੈ? ਉਹ ਤਾਂ ਭਾਬੀਆਂ ਨਾਲ, ਉਹ ਤਾਂ ਮੈਂ ਆਪ ਛੋਟੀ ਸੀਗੀ ਉਦੋਂ, ਕਿਤੇ ਮੈਂ ਐਡੀ ਬੜੀ ਸੀ ਹੈ। ਬਾਈ ਸਾਲ ਦੀ ਤਾਂ ਤੇਰੇ ਨਾਲ ਵੀ ਵਿਆਹੀ ਗਈ, ਬਾਈ ਸਾਲ ਦੀ ਤਾਂ ਮੈਂ ਇਹਦੇ ਨਾਲ ਵੀ ਵਿਆਹੀ ਗਈ ਹੈ।
ਛੋਟੀ ਕਿੱਥੇ ਸੀ?
ਵੀ ਹਾਲੇ ਇਹ ਮੈਨੂੰ ਫਿਰ ਵੀ ਨਹੀਂ ਆਪ ਦੇਗਾ, ਜਿੱਧਰ ਨੂੰ ਜਾਣਾ ਭਾਬੀਆਂ ਸਾਈਕਲ ਤੇ ਧਰਨੀਆਂ, ਜਿੱਧਰ ਨੂੰ ਜਾਣਾ ਇਹ ਮੈਂ ਕਹਿੰਦੀ ਹਾਂ, ਇੱਕ ਮੂਹਰੇ ਇੱਕ ਮਗਰ ਭਾਬੀ ਸਾਈਕਲ ਤੇ।
ਦੇਖ, ਸਾਈਕਲ ਦਾ ਕੋਈ ਡਰ ਨਹੀਂ ਹੁੰਦਾ, ਟਾਇਰ ਫਟਣ ਦਾ ਹੀ ਡਰ ਹੁੰਦਾ।
ਟਾਇਰ ਵਾਟਣ ਦਾ ਡਰ।
ਕੋਈ ਤੇਲ ਨਹੀਂ ਪੈਣਾ ਤੇ ਕੋਈ ਮੋਗਲਾ ਨਹੀਂ ਪੈਣਾ।
ਹੋਰ ਕੀ, ਭਾਬੀ ਭਾਵੇਂ ਦਸ ਕਿਲੋਮੀਟਰ ਅੱਗੇ ਤੱਕ ਲੈ ਜਾਓ ਭਾਬੀ ਨੂੰ ਹੈ। ਇਹ ਨਾ ਇਹਦਾ ਦੱਸ, ਇੱਕ ਭਾਬੀ ਮੂਹਰੇ ਬੈਠੀ ਹੁੰਦੀ ਸੀ, ਇੱਕ ਮਗਰ ਹੈ।
ਲੈ ਜਾਓ। ਹੋਰ ਮੂਹਰੇ
ਹੈਂ
ਮੰਮੀ ਤੇ ਦੋ ਸਾਲ ਦੀ ਲਾ ਦੇ ਨੇ।
ਬੈਠੀ ਹੁੰਦੀ ਸੀ।
ਦੋ ਸਾਲ ਦੀ ਕਾਲਜ ਦੇ ਗਏ।
ਕਿਹਨੇ? ਮੈਂ ਮੈਂ ਦੋ ਸਾਲ ਹੋ ਜਿਆ ਨੂੰ ਬਹੁਤ ਪਛਤਾਵਾ, ਮੇਰੀ ਮੰਮੀ ਪੜ੍ਹੀ ਨਹੀਂ ਹੈਗੀ ਹੈ ਨਾ ਵੱਧ, ਮੇਰੀ ਮੰਮੀ ਨੇ ਆਪਦੀ ਜ਼ਿੰਦਗੀ ਦੇ ਦੋ ਸਾਲ ਬਰਬਾਦ ਕਰੇ ਨੇ। ਉੱਥੇ ਮੇਰਾ ਕੀ ਕਸੂਰ ਸੀਗਾ ਹਨਾ?
ਜੋ ਮੁਕੱਦਰ ਦਾ ਮਿਲ ਗਿਆ।
ਜਿੰਨੀ ਪੜ੍ਹਾਈ ਮੇਰੇ ਕਰਮਾਂ 'ਚ ਲਿਖੀ ਸੀਗੀ ਆਪਾਂ ਪੜ੍ਹ ਲਈ। ਹੁਣ ਦੱਸੋ ਵੀ ਹੁਣ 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 ਅਸੀਂ ਫਿਰ ਉਹੀ ਗੱਲ ਵੀ ਦੋਏ ਜਾਣੇ ਅਸੀਂ ਕਹਿ ਦਿੰਦੇ ਆ ਵੀ ਦੱਸੋ ਕਿਹੜਾ ਅੱਖਰ ਨਹੀਂ ਆਉਂਦਾ ਸਾਨੂੰ ਹਨਾ, ਜਾਂ ਅਸੀਂ ਕਿੱਥੇ ਨਹੀਂ ਗੱਲ ਕਰ ਸਕਦੇਗੇ। ਚਲੋ ਮੇਰੇ ਕਰਮਾਂ 'ਚ ਨਹੀਂ ਸੀਗੀ ਅੱਗੇ ਪੜ੍ਹਾਈ ਹਨਾ। ਮੈਨੂੰ ਮੇਰੇ ਭਰਾ ਨੇ ਬਹੁਤ ਜ਼ੋਰ ਲਾਇਆ ਵੀ ਪੜ੍ਹ ਲਾ ਪੜ੍ਹ ਲਾ। ਚਲੋ।
ਫੇਰ ਮੇਰੇ ਕਰਮਾਂ 'ਚ ਨਹੀਂ ਸੀ ਇਹ ਹੋਣੀ, ਫੇਰ ਤਾਂ ਇਹ ਕੋਈ
ਹੂੰ ਕਰਮਾਂ 'ਚ ਤਾਂ ਮੇਰੇ ਬਹੁਤ ਕੁਛ ਸੀਗਾ, ਪਰ ਆਹ ਜੱਟ ਨੇ ਪਤਾ ਨਹੀਂ ਕਿੱਥੋਂ ਲਿਖਾ ਲਿਆ ਮੈਨੂੰ ਆਪਦੇ ਕਰਮਾਂ 'ਚ।
ਫੇਰ ਮਰਦ
ਇਹ ਖਾਂਦੇ ਪੀਂਦੇ ਘਰ ਦਾ ਮੁੰਡਾ ਨਾ, ਖਾਂਦੇ ਬਾਹਲਾ ਖਾਂਦੇ ਪੀਂਦੇ, ਇਹਦੇ ਭਾਬੀਆਂ ਨੂੰ ਖਿਲਾਉਂਦੀਆਂ ਬਹੁਤ ਕੁਛ ਸੀ। ਇਹ ਖਿਲਾਉਂਦੀਆਂ ਹੀ ਬਹੁਤ ਕੁਛ ਸੀ ਭਾਬੀਆਂ, ਹੁਣ ਵੀ ਖਿਲਾਉਂਦੀਆਂ ਨੇ, ਧੱਕੇ ਬਹੁਤ ਖਿਲਾਏ ਨੇ ਇਹਨੂੰ ਇਹਦੀ ਭਾਬੀ ਨੇ।
ਧੱਕੇ ਖਾ
ਆਪਾਂ ਨੂੰ ਕਮੈਂਟ ਆਇਆ ਸੀਗਾ ਵੀ ਜੋ ਤੁਹਾਡੇ ਨਾਲ ਲੜਾਈ ਹੋਈ ਆ, ਤੁਹਾਡੇ ਨਾਲ ਬਹੁਤ ਧੱਕਾ ਹੋਇਆ। Thank you so ਮੱਚ, ਤੁਸੀਂ ਵੀਡੀਓ ਇੰਨੇ ਧਿਆਨ ਨਾਲ ਦੇਖੀਆਂ, ਸੁਣੀਆਂ, ਸਮਝੀਆਂ। ਬਹੁਤ ਧੱਕਾ ਹੋਇਆ, ਚਲੋ ਕੀ ਕਰੀਏ ਹੁਣ, ਮਰਨਾ ਥੋੜੀ ਆ ਹਨਾ।
ਠੋਕਰਾਂ ਖਾ ਖਾ ਕੇ ਬੰਦਾ ਬੰਦਾ ਬਣਦਾ।
ਚਲੋ ਧਾਰਾ ਚੋਈਏ, ਕੀ ਕਰੀਏ।
ਚਲੋ ਕੋਈ ਨਾ।
ਬੜੇ ਲੰਗਰ ਖਾਦੇ ਨੇ।
ਗੁਰੂ ਘਰ ਜਾਂਦੇ ਸੀ, ਲੰਗਰ ਨਹੀਂ ਖਾਂਦੇ, ਸੇਵਾ ਕਰਦੇ ਸੀ ਜ਼ਿਆਦਾ।
ਭਾਬੀਆਂ ਦਾ ਫਾਇਦਾ ਕਰਦੇ ਸੀ, ਭਾਂਡੇ ਧੋਣ ਤੋਂ ਭਾਬੀਆਂ ਬਚਦੀਆਂ ਸੀ, ਸਬਜ਼ੀ ਬਣਾਉਣ ਤੋਂ ਭਾਬੀਆਂ ਬਚਦੀਆਂ ਸੀ। ਬਾਕੀ ਚਲੋ ਅਗਲਾ ਊਂ ਟਿੱਬ ਜਾਂਦਾ ਵੀ ਕਿਹੜਾ ਇਹਨਾਂ ਦੀ ਇੱਥੇ ਤੋਏ ਤੋਏ ਸੁਣੂ, ਰੱਬ ਦਾ ਨਾਂ ਲਓ ਉੱਧਰ ਜਾਓ, ਚਲੋ ਜੈਪੁਰੇ ਲੰਘੋ।
ਜੈ ਫਿਰ ਇੱਥੇ ਤਾਂ ਜੇ ਕਦੇ ਲੜਾਈ ਲੜੂਈ ਹੋ ਜਾਣੀ, ਮੈਂ ਵਰਗਾ ਸਾਈਕਲ ਚੱਕਣਾ, ਕਟਾਣਾ ਸਾਹਿਬ ਚਲੇ ਜਾਣਾ, ਉੱਥੇ ਬਾਬੇ ਮੂਹਰੇ ਅਰਦਾਸ ਕਰਨੀ ਜਾ ਕੇ, ਬਾਬਾ ਮੇਰੇ ਘਰ ਦੇਣ ਬਹਿਣਗੇ।
ਹੂੰ
ਚੱਲ ਮਹਾਰਾਜ ਨੇ ਰੰਗ ਭਾਗ ਲਾਤੇ।
ਹੂੰ ਅਰਦਾਸ ਕੀਤੀ ਹੋਈ ਕੰਮ ਆ ਗਈ। ਅਰਦਾਸ ਕਦੇ ਵੀ ਬੇਅਰਥ ਨਹੀਂ ਜਾਂਦੀ, ਕਦੇ ਵੀ ਤੁਹਾਡੀ ਟਾਈਮ ਜ਼ਰੂਰ ਲੱਗ ਸਕਦਾ।
ਜਾਂ ਤਾਂ ਗੁਰਦੁਆਰਾ ਸਾਹਿਬ ਮਗਰੋਂ ਬਣਿਆ ਬੜਾ, ਪਹਿਲਾਂ ਤਾਂ ਕਮਰਿਆਂ 'ਚ ਮਹਾਰਾਜ ਪਏ ਸੀਗੇ।
ਹਾਂ ਦੇਖ ਲਓ ਕਟਾਣਾ ਸਾਹਿਬ ਇਹ ਵੀ ਬਹੁਤ ਜਾਂਦੇ ਸੀ, ਕਟਾਣਾ ਸਾਹਿਬ ਅਸੀਂ ਵੀ ਬਹੁਤ ਜਾਂਦੇ ਸੀ। ਮੇਰਾ ਭਰਾ ਵੀ ਸਾਨੂੰ ਬਹੁਤ ਲੈ ਕੇ ਜਾਂਦਾ ਹੁੰਦਾ ਸੀ ਕਟਾਣਾ ਸਾਹਿਬ। ਜੇ ਉਹਨੇ ਟਰੱਕ ਲੈ ਕੇ ਆਉਣਾ ਨਾ ਛੋਟੇ ਨੇ, ਉਹਨੇ ਆਇਆ ਆਏ ਬਾਅਦ ਚ ਜਦ ਹੀ ਉਹਨੇ ਸਾਨੂੰ ਦੇਖਣਾ, ਅੱਜ ਕੱਲ੍ਹ ਦੇ ਸਿਆਲਾਂ ਦੇ ਦਿਨ ਉਹਨੇ ਦੇਖਣਾ ਵੀ ਕੀ ਕਰਦੀਆਂ ਨੇ ਹਨਾ। ਮੰਮੀ ਆਪਾਂ ਕਿਤੇ ਜਾ ਕੇ ਆਈਏ, ਮੰਮੀ ਨੇ ਕਹਿਣਾ ਕਿੱਥੇ ਜਾਵਾਂਗੇ ਪੁੱਤ, ਧਾਰਾਂ ਵੀ ਚੋਣੀਆਂ ਨੇ। ਲਾ ਮੰਮੀ ਆਪਾਂ ਆਏ ਮੁੜ ਆਉਣਾ, ਦੋ ਮਿੰਟ 'ਚ ਬਾਹਲਾ ਟਾਈਮ ਨਹੀਂ ਲੱਗਦਾ ਗਾ, ਚੱਲ ਆਪਾਂ ਚੱਲਦੇ ਆਂ। ਅਸੀਂ ਜਦੇ ਬਸ ਫਟਾਫਟ ਕੱਪੜੇ ਬਦਲ ਲਏ, ਅਸੀਂ ਆਰਾਮ ਨਾਲ ਕਟਾਣਾ ਸਾਹਿਬ ਉਹਨੇ ਸਾਨੂੰ ਮੱਥਾ ਟਿਕਾ ਲਿਆ। ਹੁਣ
ਕਈ ਵਾਰ ਤਾਂ ਇਹੋ ਜਿਹਾ ਸਮਾਂ ਆਉਂਦਾ ਸੀ ਵੀ ਸਾਈਕਲ ਤੇ ਸੋਚਦੇ ਨੇ ਚਲੇ ਜਾਣਾ, ਸੋਚਦੇ ਨੇ ਆ ਜਾਣਾ, ਵੀ ਇਹ ਜੀਵਨ ਕਿਹੋ ਜਿਹਾ ਹੈ, ਵੀ ਕਦੇ ਮਹਾਰਾਜ ਮੇਰੇ ਜੀਵਨ 'ਚ ਵੀ ਸੁਧਾਰ ਲੈ ਕੇ ਆਊ।
ਇਹ ਸਾਈਕਲ ਤੇ ਜਾਂਦੇ ਹੁੰਦੇ ਸੀ, ਅਸੀਂ ਭਾਈ ਟਰੱਕ 'ਚ ਆਉਂਦੇ ਹੁੰਦੇ ਸੀ।
ਚੱਲ ਪਰਮਾਤਮਾ ਨੇ ਮੇਰੀ ਬਾਂਹ ਫੜੀ, ਬਹੁਤ ਕੁਛ ਬਣ ਗਿਆ, ਮਹਾਰਾਜ ਦੇ ਦਿੱਤਾ ਹੋਇਆ ਸਭ ਕੁਛ ਆ।
ਬੰਦਾ ਨਹੀਂ ਕੁਛ ਕਰ ਸਕਦਾ ਜੇ ਪਰਮਾਤਮਾ ਨਾ ਕਰੇ।
ਅਰਦਾਸ ਕਦੇ ਬੇਅਰਥ ਨਹੀਂ ਜਾਂਦੀ, ਅਰਦਾਸ ਨਹੀਂ ਕਦੇ ਵੀ ਬੇਅਰਥ ਜਾਂਦੀ। ਚਲੋ ਜੀ, ਹਾਸਾ ਮਜ਼ਾਕ ਕਰ ਲਈਦਾ ਇਹਨਾਂ ਨਾਲ। ਭੈਣਾਂ ਨੇ ਫੇਰ ਕਹਿਣਾ ਵੀ ਸਾਡੇ ਵੀਰੇ ਨੂੰ ਤੰਗ ਨਾ ਕਰਿਆ ਕਰੋ। ਮੈਂ ਜੇ ਇਹਨਾਂ ਨੂੰ ਤੰਗ ਨਾ ਕਰਾਂ ਤਾਂ ਮੇਰਾ ਦਿਨ ਨਹੀਂ ਲੰਘਦਾ ਭੈਣੇ।
ਚਲ ਕੋਈ ਨਾ,
ਫਿਰ ਇਹ ਵੀ ਚੁੱਪ ਚੁੱਪ ਰਹਿੰਦਾ, ਮੈਂ ਵੀ ਚੁੱਪ ਚੁੱਪ ਰਹਿੰਦੀ ਆ, ਹਨਾ। ਤੇ ਚਲੋ ਧਾਰਾਂ ਚੋਈਏ।
ਚੱਲ ਮਿੱਠੀ ਉਹਨਾਂ ਨੂੰ ਦੇਖੀ।
ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਹਾਈਪ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਡਾ ਭਰਾ ਖਾਂਦੇ ਪੀਂਦੇ ਘਰ ਦਾ ਸੱਚੀ ਹੋਈ ਆ। ਜ਼ਰੂਰ ਕਮੈਂਟ ਕਰਕੇ ਦੱਸਿਓ।